Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਨਿੰਬੂ ਪਾਣੀ। ਇੱਕ ਕੌਲੀ ਆਪਾਂ ਪੁਦੀਨੇ ਦੀ ਲਈ ਆ, ਪੁਦੀਨਾ ਆਪਾਂ ਤੋੜ ਕੇ ਧੋ ਲਿਆ। 5 ਚਮਚੇ ਆਪਾਂ ਚੀਨੀ ਦੇ ਪਾਵਾਂਗੇ, ਅੱਧਾ ਚਮਚਾ ਆਪਾਂ ਕਾਲੇ ਨਮਕ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ ਭੁੱਜੇ ਹੋਏ ਦਾ। ਇਹਦੇ ਨਾਲ ਬਹੁਤ ਵਧੀਆ ਫਲੇਵਰ ਆਉਂਦਾ ਨਿੰਬੂ ਪਾਣੀ 'ਚ। ਦੋ ਆਪਾਂ ਨਿੰਬੂ ਪਾਵਾਂਗੇ। ਆਪਾਂ ਚਾਰ ਗਲਾਸ ਬਣਾ ਕੇ ਤਿਆਰ ਕਰਾਂਗੇ ਨਿੰਬੂ ਪਾਣੀ ਦੇ। ਨਿੰਬੂ ਤੇ ਪੁਦੀਨਾ ਠੰਡੇ ਹੁੰਦੇ ਨੇ, ਇਹ ਆਪਾਂ ਨੂੰ ਗਰਮੀ ਤੋਂ ਬਚਾਉਂਦੇ ਨੇ। ਜਿਵੇਂ ਹੁਣ ਗਰਮੀ ਬਹੁਤ ਪੈ ਰਹੀ ਆ, ਧੁੱਪ ਬਹੁਤ ਹੁੰਦੀ ਆ, ਇਹ ਆਪਾਂ ਨੂੰ ਪੀ ਲਈਏ, ਆਪਾਂ ਨੂੰ ਗਰਮੀ ਨਹੀਂ ਲੱਗਣ ਦਿੰਦੇ ਹੈਗੇ। ਸਭ ਤੋਂ ਪਹਿਲਾਂ ਆਪਾਂ ਮਿਕਸੀ ਦਾ ਜੱਗ ਲਵਾਂਗੇ। ਜੱਗ ਵਿੱਚ ਆਪਾਂ ਪੁਦੀਨਾ ਪਾ ਦੇਵਾਂਗੇ, ਕਾਲਾ ਨਮਕ ਪਾ ਦੇਵਾਂਗੇ, ਭੁੱਜਿਆ ਹੋਇਆ ਜੀਰਾ ਪਾ ਦੇਵਾਂਗੇ, 5 ਚਮਚੇ ਆਪਾਂ ਚੀਨੀ ਦੇ ਪਾਵਾਂਗੇ। ਮਿੱਠਾ ਆਪਾਂ ਵੱਧ ਘੱਟ ਵੀ ਰੱਖ ਸਕਦੇ ਹਾਂ। ਹੁਣ ਆਪਾਂ ਨਿੰਬੂ ਕੱਟ ਕੇ ਨਿਚੋੜਾਂਗੇ। ਨਿੰਬੂ ਨਿਚੋੜਨਾ ਆਪਾਂ ਪੁਦੀਨੇ 'ਚ ਨਿੰਬੂ ਨਿਚੋੜ ਲਵਾਂਗੇ। ਨਿੰਬੂ ਆਪਾਂ ਨਿਚੋੜ ਲਏ। ਅੱਧੀ ਕੌਲੀ ਆਪਾਂ ਠੰਡੇ ਪਾਣੀ ਦੀ ਪਾਵਾਂਗੇ। ਹੁਣ ਆਪਾਂ ਮਿਕਸੀ 'ਚ ਬਣਾ ਲਵਾਂਗੇ ਇਹਨੂੰ। ਹੁਣ ਆਪਾਂ ਪੁਦੀਨੇ ਦਾ ਪੇਸਟ ਬਣਾ ਦੇਵਾਂਗੇ ਮਿਕਸੀ 'ਚ। ਪੁਦੀਨਾ ਆਪਣਾ ਬਰੀਕ ਹੋ ਗਿਆ। ਹੁਣ ਆਪਾਂ ਇਹਨੂੰ ਛਾਨਣੀ ਨਾਲ ਪੁਣ ਲਵਾਂਗੇ। ਪੁਦੀਨੇ ਨੂੰ ਹੁਣ ਆਪਾਂ ਛਾਨਣੀ ਨਾਲ ਪੁਣ ਲਵਾਂਗੇ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਮਿਕਸੀ ਦੇ ਜੱਗ 'ਚ ਉਹ ਵੀ ਵਿੱਚੇ ਪਾ ਲਵਾਂਗੇ। ਜਿਹੜਾ ਆਪਣਾ ਮੋਟਾ ਪੁਦੀਨਾ ਰਹਿ ਗਿਆ, ਉਹ ਆਪਾਂ ਪੁਣ ਕੇ ਕੱਢਤਾ।
ਹੁਣ ਆਪਾਂ ਇਹਦੇ ਵਿੱਚ ਠੰਡਾ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਪਾ ਲਿਆ, ਨਿੰਬੂ ਪਾਣੀ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਇਹਨੂੰ ਗਲਾਸਾਂ 'ਚ ਪਾਵਾਂਗੇ। ਗਲਾਸਾਂ 'ਚ ਪਹਿਲਾਂ ਆਪਾਂ ਬਰਫ਼ ਪਾ ਲਵਾਂਗੇ। ਜੇ ਆਪਾਂ ਬਰਫ਼ ਨਹੀਂ ਪਾਉਣੀ, ਘੱਟ ਠੰਡਾ ਪੀਣਾ, ਆਪਾਂ ਬਰਫ਼ ਸਕਿੱਪ ਵੀ ਕਰ ਸਕਦੇ ਹਾਂ। ਹੁਣ ਆਪਾਂ ਪਾਣੀ ਆਪਾਂ ਜੱਗ 'ਚ ਪਾ ਲਿਆ, ਹੁਣ ਆਪਾਂ ਗਲਾਸਾਂ 'ਚ ਪਾਵਾਂਗੇ। ਨਿੰਬੂ ਪਾਣੀ ਆਪਾਂ ਨੂੰ ਧੁੱਪ ਤੋਂ ਬਚਾਉਂਦਾ, ਲੂ ਤੋਂ ਬਚਾਉਂਦਾ। ਆਪਾਂ ਨੂੰ ਗਰਮੀ 'ਚ ਬਾਹਰ ਜਾਣ ਲੱਗੇ ਜ਼ਰੂਰ ਨਿੰਬੂ ਪਾਣੀ ਪੀ ਕੇ ਜਾਣਾ ਚਾਹੀਦਾ। ਨਿੰਬੂ ਪਾਣੀ ਆਪਣਾ ਬਣ ਕੇ ਤਿਆਰ ਆ। ਹੁਣ ਆਪਾਂ ਨਿੰਬੂ ਪਾਣੀ ਨੂੰ ਸਜਾਵਾਂਗੇ, ਬਾਜ਼ਾਰ ਵਰਗਾ ਆਪਾਂ ਕਰਾਂਗੇ। ਆਪਾਂ ਨਿੰਬੂ ਨੂੰ ਟੱਕ ਲਾ ਲਏ ਸੀਗੇ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।